ਵੱਡੀ ਖਬਰ ਸਰਪੰਚ ਸੋਨੂੰ ਚੀਮਾ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਹੈ। ਇਸ ਮਾਮਲੇ ਵਿੱਚ ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 14 ਜਨਵਰੀ ਨੂੰ ਝਬਾਲ ਦੇ ਸਰਪੰਚ ਸੋਨੂੰ ਚੀਮਾ ਦਾ ਉਸ ਸਮੇਂ ਕਤਲ ਕੀਤਾ ਗਿਆ ਸੀ ਜਦੋਂ ਉਹ ਸੈਲੂਨ ਵਿੱਚ ਬੈਠੇ ਹੋਏ ਸੀ। ਇਸ ਦੌਰਾਨ ਮੋਟਰਸਾਈਕਲ ਤੇ ਆਏ ਦੋ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਸੋਨੂੰ ਚੀਮਾ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਜਿਹੜੀ FIR ਦਰਜ ਕੀਤੀ ਗਈ ਸੀ, ਉਸ ਵਿੱਚ 12 ਜਣਿਆਂ ਦੇ ਨਾਂ ਸੀ। ਇਹਨਾਂ ਵਿੱਚੋਂ 5 ਜਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। 7 ਮੁਲਜ਼ਮ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਉਧਰ ਵਿਦੇਸ਼ ਵਿੱਚ ਬੈਠੇ ਅੰਮ੍ਰਿਤਪਾਲ ਸਿੰਘ ਦਾ ਨਾਂ ਵੀ ਇਸ ਮਾਮਲੇ ਨਾਲ ਜੁੜਿਆ ਹੋਇਆ ਹੈ। ਇਸ ਸੰਬੰਧ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਸ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ ਜਾਵੇਗਾ। ਤਾਂ ਸਰਪੰਚ ਸੋਨੂੰ ਚੀਮਾ ਕਤਲ ਮਾਮਲੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਇਹਨਾਂ ਵੱਲੋਂ ਸ਼ੂਟਰਾਂ ਦੀ ਮਦਦ ਕੀਤੀ ਗਈ ਸੀ। ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਮੁਲਜ਼ਮਾਂ ਨੇ ਜਿਹੜੇ ਸ਼ੂਟਰ ਜਿਨ੍ਹਾਂ ਨੇ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ, ਇਹਨਾਂ ਦੀ ਮਦਦ ਕੀਤੀ ਸੀ। ਫਿਲਹਾਲ 7 ਮੁਲਜ਼ਮ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਕੁਲਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਕੁਲਦੀਪ, ਜਿਸ ਤਰੀਕੇ ਨਾਲ 5 ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ, 7 ਮੁਲਜ਼ਮ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ।
ਜੀ, ਮੈਂ ਦੱਸਦਾ, 14 1 ਤਰੀਕ, 14 ਜਨਵਰੀ ਨੂੰ ਸੋਨੂ ਚੀਮੇ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਸਮੇਂ ਜਿਸ ਸਮੇਂ ਇਹ ਆਪਣੇ ਇੱਕ ਕਟਿੰਗ ਵਾਲੀ ਮਸ਼ੀਨ ਤੇ, ਕਟਿੰਗ ਵਾਲੀ ਦੁਕਾਨ ਤੇ ਆਪਣੇ ਵਾਲ ਕਟਾਉਣ ਗਿਆ ਸੀ, ਉਸ ਸਮੇਂ ਤੇ ਦੋ ਅਣਪਛਾਤੇ ਬੰਦਿਆਂ ਵੱਲੋਂ ਇਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਸੀ, ਜਿਸ ਦਾ ਇਹ ਮੁੱਦਾ ਬੜਾ ਭਖਿਆ ਸੀ, ਕਿਉਂਕਿ ਸੋਨੂ ਚੀਮਾ ਜਿਹੜਾ ਕਿ ਇੱਕ ਧੜੱਲੇ ਜਿਹੜਾ ਇੱਕ ਸਰਪੰਚ ਸੀ, ਜਿਹਦਾ ਕਤਲ ਕਰ ਦਿੱਤਾ ਗਿਆ ਸੀ। ਜੀ।
ਜੀ ਕੁਲਦੀਪ, ਪੁਲਿਸ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਸ ਮਾਮਲੇ ਵਿੱਚ CCTV footage ਖੰਗਾਲੇ ਜਾ ਰਹੇ ਹਨ, ਕਿਤੇ ਨਾ ਕਿਤੇ ਪੁਲਿਸ ਦੇ ਹੱਥ ਕੋਈ ਸੁਰਾਗ ਵੀ ਲੱਗੇ ਨੇ।
ਜੀ ਵਿਵੇਕ, SSP Ashwani Kapoor ਨੇ ਉਸੇ ਸਮੇਂ ਹੀ ਜਿਹੜੀਆਂ CCTV footage ਲੈ ਕੇ ਇੱਕ ਮਾਮਲਾ ਦਰਜ ਕੀਤਾ ਸੀ ਅੰਮ੍ਰਿਤਪਾਲ ਸਿੰਘ ਬਾੜ ਦੇ, ਜਿਹੜਾ ਮੀਆਂਪੁਰ ਦਾ ਰਹਿਣ ਵਾਲਾ ਸੀ, ਤੇ ਨਾਲ ਦੋ ਅਣਪਛਾਤੇ ਵਿਅਕਤੀਆਂ ਦਰਜ ਕੀਤਾ ਸੀ। ਉਸ ਤੋਂ ਬਾਅਦ 19 ਤਰੀਕ ਨੂੰ ਫਿਰ ਦੁਬਾਰਾ ਇੱਕ ਪਰਚਾ ਦਰਜ ਕੀਤਾ ਸੀ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਪ੍ਰਿਤਪਾਲ ਸਿੰਘ ਵਾਸੀ ਗੰਢੀਵਿੰਡ ਤੇ, ਅਤੇ ਇੱਕ ਅਰਪਨ ਵੀਰ ਸਿੰਘ ਸੀ ਜਿਹੜਾ ਸੀ, ਉਹ ਵੀ ਗੰਢੀਵਿੰਡ ਦਾ ਰਹਿਣ ਵਾਲਾ ਸੀ, ਜਿਹਦਾ ਨਾਮਜ਼ਦ ਕੀਤਾ ਸੀ। ਜਿਨ੍ਹਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਇੱਕ ਹੋਰ ਹਰਮਨਿੰਦਰ ਸਿੰਘ ਉਰਫ ਮੰਨੂ ਦਾ ਨਾਮ ਲਿਆ ਸੀ, ਜਿਸ ਤੋਂ ਬਾਅਦ ਇਹ ਹੌਲੀ ਹੌਲੀ ਜਿਹੜੀ ਲੜੀ ਜੁੜਦੀ ਗਈ। ਤਾਂ ਅੱਜ ਜਿਹੜਾ ਤਰਨਤਾਰਨ ਦੇ SSP Ashwani Kapoor ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ 5 ਦੋਸ਼ੀਆਂ ਨੂੰ ਹਾਲੇ ਤੱਕ ਗ੍ਰਿਫਤਾਰ ਕਰਨ ਸੰਬੰਧੀ ਇੱਕ ਪੁਸ਼ਟੀ ਕੀਤੀ ਆ। SSP ਸਾਹਿਬ ਨੇ ਇਹ ਵੀ ਦੱਸਿਆ ਵਾ ਵੀ ਅੱਜ 12 ਜਿਹੜੇ ਇੱਥੇ ਜਿਹੜੇ ਦੋਸ਼ੀ ਆ, ਜਿਹਦੇ ਨਾਮਜ਼ਦ ਕੀਤਾ ਗਿਆ ਵਾ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਸਿੰਘ ਬਾਠ ਦੀ ਇੱਕ ਮਾਤਾ ਵੀ ਨਾਲ ਮਨਜੀਤ ਕੌਰ, ਜਿਹੜੀ ਅੰਮ੍ਰਿਤਪਾਲ ਜਿਹੜਾ ਕਿ ਮੇਨ ਜਿਹੜਾ ਦੋਸ਼ੀ ਜਿਹਦੇ ਨਾਂ ਤੇ ਇਹ ਸਾਰਾ ਮਾਮਲਾ ਪਾਇਆ ਗਿਆ ਵਾ, ਉਹਦੀ ਮਾਤਾ ਵੀ ਨਾਲ ਹੈਗੀ ਆ। ਤੇ ਪੂਰੇ 12 ਜਿਹੜੇ ਬੰਦੇ ਆ ਨਾਮਜ਼ਦ ਕੀਤੇ ਗਏ, ਜਿਨ੍ਹਾਂ ਵਿੱਚੋਂ ਅੱਜ 5 ਜਿਹੜੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਅਤੇ 7 ਹਲੇ ਵੀ ਗ੍ਰਿਫਤਾਰ ਕਰਨੇ ਬਾਕੀ ਨੇ। ਜੀ।
ਜੀ ਕੁਲਦੀਪ, ਬਹੁਤ ਬਹੁਤ ਸ਼ੁਕਰੀਆ।
ਤਾਂ ਤਰਨਤਾਰਨ ਪੁਲਿਸ ਨੇ ਸਰਪੰਚ ਸੋਨੂੰ ਚੀਮਾ ਕਤਲ ਮਾਮਲੇ ਵਿੱਚ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਦੂਜੇ ਪਾਸੇ ਕੁਝ ਮੁਲਜ਼ਮ ਜਿਹੜੇ ਵਿਦੇਸ਼ ਵਿੱਚ ਬੈਠੇ ਹੋਏ ਨੇ, ਉਹਨਾਂ ਦਾ ਨਾਂ ਵੀ FIR ਵਿੱਚ ਹੈ। ਇਸ ਸੰਬੰਧ ਵਿੱਚ SSP Ashwani Kapoor ਨੇ ਦਾਅਵਾ ਕੀਤਾ ਹੈ ਕਿ ਉਹਨਾਂ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ ਜਾਵੇਗਾ ਤਾਂ ਕਿ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਸਕੇ। ਫਿਲਹਾਲ ਇਸ ਪੂਰੇ ਮਾਮਲੇ ਦੇ ਸੰਬੰਧ ਵਿੱਚ ਅੱਜ SSP Ashwani Kapoor ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ। ਅਹਿਮ ਖੁਲਾਸੇ ਉਹਨਾਂ ਵੱਲੋਂ ਕੀਤੇ ਗਏ ਨੇ। ਕੀ ਕੁਝ ਕਿਹਾ SSP Ashwani Kapoor ਨੇ, ਉਹ ਵੀ ਜਾਣ ਲੈਂਦੇ ਹਾਂ।
ਸੋਨੂ ਚੀਮੇ ਦੇ ਮਰਡਰ 'ਚ ਜੀ ਪਹਿਲੇ 14 ਤਰੀਕ ਨੂੰ ਤਾਂ ਸਾਨੂੰ ਜਦੋਂ ਮੌਕੇ ਤੇ ਗਏ ਸੀ ਤਾਂ ਐਂ ਹੀ ਲੱਗਿਆ ਸੀਗਾ ਕਿ ਪਤਾ ਨਹੀਂ ਕੌਣ ਕਿਹਦੇ ਨਾਲ ਹੈ, ਬਟ ਉਸ ਤੋਂ ਘੰਟੇ ਡੇਢ ਘੰਟੇ ਵਿੱਚ ਹੀ ਅਸੀਂ ਫਿਗਰ ਆਊਟ ਕਰ ਲਿਆ ਸੀ ਵੀ ਇਹ ਜਿਹੜਾ ਮਰਡਰ ਹੈਗਾ, ਇਹ ਅੰਮ੍ਰਿਤਪਾਲ ਬਾਠ ਹੈ, ਉਹਨੇ ਇਹ ਮਰਡਰ ਕਰਵਾਇਆ। ਔਰ ਉਹ ਕਿਸੇ ਕੋਲ ਮੰਨ ਵੀ ਗਿਆ ਸੀ ਵੀ ਮੈਂ ਮਰਡਰ ਕਰਾਇਆ, ਤੇ ਕਿਉਂਕਿ ਇਹਨਾਂ ਦੀ ਕੋਈ ਉਹਦੀ ਆਪਸੀ ਰੰਜਿਸ਼ਬਾਜੀ ਸੀਗੀ ਤੇ ਇੱਧਰੋਂ ਤਾਂ ਨਹੀਂ ਲੱਗਦਾ ਕੋਈ ਸੀ, ਬਟ ਉਹਦੇ ਤੇ ਪਹਿਲੇ ਵੀ ਗੈਂਗਸਟਰ ਟਾਈਪ ਬੰਦਾ, 15-16 ਮੁਕੱਦਮੇ ਜਿਹੜੇ ਆ ਉਹਦੇ ਤੇ ਪਹਿਲੇ ਦਰਜ ਹੈਗੇ 302 307 ਦੇ। ਤਾਂ ਉਹਦੇ ਚ ਫਿਰ ਜਦੋਂ ਅਸੀਂ ਜ਼ੀਰੋ ਇਹਦੇ ਚ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਅੱਗੇ ਚੱਲਦੇ ਗਏ, ਉਸ ਤੋਂ ਲੱਗਿਆ ਵੀ ਕਾਫੀ ਲੋਕ ਜਿਹੜੇ ਆ ਇਹਦੇ ਨੇੜੇ ਦੇ ਬੰਦੇ ਸੀਗੇ, ਜਿਹੜੇ ਇਹਦੇ ਸੱਜਾ ਹੱਥ ਕਹਿ ਲਓ ਸੀਗੇ, ਕੋਈ DC ਸੀਗਾ ਜਿਹੜਾ ਇਹਦਾ ਪੀਏ ਦਾ ਕੰਮ ਕਰਦਾ, ਜਾਂ ਜੁਗਰਾਜ ਏਲੀਅਸ ਯੂਵੀ ਸੀਗਾ, ਹੋਰ ਬੰਦੇ ਮੋਨੂ ਵਗੈਰਾ ਸੀਗੇ, ਉਹ ਸਾਰੇ ਕਈ ਘਰੋਂ ਪਾਸੇ ਹੋਏ ਸੀ। ਇੱਕ ਇੱਕ ਕਰਕੇ ਜਦੋਂ ਉਹ ਲਿਆਣੇ ਸ਼ੁਰੂ ਕੀਤੇ ਤਾਂ ਗੱਲ ਸਾਨੂੰ ਸਾਰੀ ਕਲੀਅਰ ਹੋ ਗਈ ਵੀ ਕਿਹਨੇ ਬੰਦੇ ਸਾਂਭੇ ਸੀ, ਕਿਹਨੇ ਠਾਰ ਦਿੱਤੀ ਸੀ। ਤਾਂ ਉਸ 'ਚ ਹੁਣ ਤੱਕ ਜਿਹੜੇ ਆ 5 ਬੰਦਿਆਂ ਦੀ ਅਸੀਂ ਅਰੈਸਟ ਪਾ ਚੁੱਕੇ ਹਾਂ ਔਰ ਇੱਕ ਅੰਮ੍ਰਿਤਪਾਲ ਜਿਹੜਾ ਅੰਮ੍ਰਿਤਪਾਲ ਬਾਠ ਹੈਗਾ, ਇਹ ਮੇਨ ਕਨਸਪੀਰੇਟਰ ਹੈ। ਔਰ ਉਸ ਤੋਂ ਇਲਾਵਾ ਇੱਕ ਠੋਲੂ ਠੋਲੂ ਕਰਕੇ ਫਿਗਰ ਆਊਟ ਹੋਇਆ ਐਂਡ ਉਹ ਹਾਲ ਦੀ ਘੜੀ ਬਾਹਰ ਹੈ। ਉਹ ਪਹਿਲੇ ਬਾਹਰ ਭੱਜ ਗਿਆ ਸੀਗਾ, ਆਇਆ ਸੀਗਾ 23 ਤਰੀਕ ਨੂੰ ਔਰ 24 ਤਰੀਕ ਨੂੰ ਫੇਰ ਉਹ ਨਿਕਲ ਗਿਆ ਬਾਹਰ। ਤਾਂ ਉਹਦੇ ਇੱਕ ਉਹ ਰਹਿ ਗਿਆ। ਉਸ ਤੋਂ ਇਲਾਵਾ ਦੋ ਜਿਹੜੇ ਸ਼ੂਟਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਮੇਨ, ਉਹ ਹਜੇ ਤੱਕ ਸਾਡੇ ਲਈ ਅਨਆਇਡੈਂਟੀਫਾਈਡ ਹੈ। ਪਰ ਇਹ ਸਾਰੀ ਕਨਸਪੀਰੇਸੀ 'ਚ ਜਿਹੜੇ ਬੰਦੇ 5 ਅਸੀਂ ਅਰੈਸਟ ਕਰ ਚੁੱਕੇ ਹਾਂ ਹਜੇ ਤੱਕ।
ਸਰ, ਇਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ ਜਿਨ੍ਹਾਂ ਨੇ ਪਨਾਹ ਵਗੈਰਾ ਦਿੱਤੀ ਹੈ ਕਿ ਜਿਹੜੇ ਬੰਦੇ ਅਰੈਸਟ ਕੀਤੇ ਤੁਸੀਂ?
ਨਹੀਂ, ਇਹਨਾਂ ਨੂੰ ਦੇਖੋ, ਕੁਛ ਤਾਂ ਬੰਦੇ ਜਿਵੇਂ ਕਿਸੇ ਨਾਲ ਅਲਾਇੰਸ ਹੋਵੇ ਉਸੇ ਕਰਕੇ ਹੀ, ਔਰ ਕਈਆਂ ਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੀ ਕੰਮ ਕਰਨਾ ਹੈਗਾ। ਬਟ ਜਦੋਂ ਬਾਅਦ ਚ ਉਹਨਾਂ ਨੂੰ ਕਲੀਅਰ ਹੋ ਗਿਆ ਸੀ, ਪਹਿਲੇ ਨਹੀਂ ਸੀ ਦੱਸਿਆ ਗਿਆ, ਲੇਕਿਨ ਬਾਅਦ ਚ ਇਹਨਾਂ ਨੂੰ ਕਲੀਅਰ ਹੋ ਗਿਆ ਸੀ ਵੀ ਇਸ ਕੰਮ ਵਾਸਤੇ ਜਿਹੜੇ ਆ ਬੰਦੇ ਆ ਰਹੇ ਆ, ਤਾਂ ਇਸ ਕਰਕੇ ਜਦੋਂ ਇਨਵੈਸਟੀਗੇਸ਼ਨ ਚ ਕਲੀਅਰ ਹੋ ਗਿਆ ਫਿਰ ਅਸੀਂ ਇਹਨਾਂ ਦੀ ਅਰੈਸਟ ਪਾ ਦਿੱਤੀ ਸੀ।
ਜਿਹੜੇ ਸਰ ਆਰੋਪੀ ਅਰੈਸਟ ਕੀਤੇ, ਇਹਨਾਂ 'ਚ ਕੋਈ ਵੈਪਨ ਵਗੈਰਾ ਕੋਈ ਬਰਾਮਦ?
ਵੈਪਨ ਨਹੀਂ, ਇਹਨਾਂ ਕੋਲ ਵੈਪਨ ਨਹੀਂ ਹੈ ਕਿਸੇ ਕੋਲ।
ਅੰਮ੍ਰਿਤਪਾਲ ਬਾਠ ਦੇ ਵਾਸਤੇ ਵੀ ਸਰ ਕੀਤਾ ਜਾ ਰਿਹਾ ਇਹਨੂੰ ਬਾਹਰ ਲਿਆਉਣ, ਕਿਉਂਕਿ ਵਿਦੇਸ਼ 'ਚ ਬੈਠਾ ਹੈ।
ਦੇਖੋ, ਉਹ ਤਾਂ ਐਕਸਟ੍ਰੈਡੀਸ਼ਨ ਦੀ ਜਿਹੜੀ ਹੈਗੀ ਹੈ, ਐਜ਼ ਪਰ ਜਿੱਥੇ ਬੈਠਾ, ਜੇ ਜਰਮਨੀ ਨਾਲ ਹੋਏਗੀ ਤਾਂ ਇਹਦਾ ਜਿਹੜਾ ਰੈੱਡ ਕਾਰਨਰ ਨੋਟਿਸ ਵਗੈਰਾ ਕੱਢ ਕੇ ਉਹਦੇ ਜੋ ਵੀ ਕਾਰਵਾਈ ਬਣਦੀ ਕਾਨੂੰਨ ਦੇ ਮੁਤਾਬਕ ਉਹ ਕੀਤੀ ਜਾਊਗੀ।